ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਦੂਰ ਦੂਰ ਤੱਕ ਜਾ ਕੇ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਮਹਾਨ ਪਰਉਪਕਾਰ ਕੀਤੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਾਰਦੇ ਤਾਰਦੇ 1958 ਵਿੱਚ ਚੜ੍ਹਦੇ ਸਾਲ 1 ਜਨਵਰੀ ਨੂੰ ਦਿੱਲੀ ਵਿਖੇ ਪਹੁੰਚ ਜਾਂਦੇ ਹਨ। ਗੁਰਦੁਆਰਾ ਬੰਗਲਾ ਸਾਹਿਬ ਵਿਖੇ 3-4 ਦਿਨ ਦੀਵਾਨ ਲੱਗੇ, ਉਪਰੰਤ ਅੱਗੇ ਚੱਲ ਪੈਂਦੇ ਹਨ। ਕਲਕੱਤੇ ਨੂੰ ਬਾਬਾ ਜੀ ਨੇ ਜਾਣਾ ਸੀ। ਕਾਨਪੁਰ 2 ਦਿਨ ਲਾਏ, ਉੱਥੋਂ ਚੱਲੇ, ਅੱਗੇ ਹਰਿਦੁਆਰ ਪਹੁੰਚ ਗਏ 7 ਜਨਵਰੀ ਨੂੰ 1958 ਦੇ ਵਿੱਚ। ਗੁਰੂ ਨਾਨਕ ਸਾਹਿਬਾਂ ਦੇ ਅਸਥਾਨ ਤੇ ਦਰਸ਼ਨ ਕੀਤੇ ਅਤੇ ਹੋਰ ਸੰਗਤਾਂ ਨਾਲ ਨੇ। ਬਾਬਾ ਜੀ ਜਿੱਥੇ ਕੁੰਭ ਦਾ ਮੇਲਾ ਲੱਗਦਾ, ਸੰਗਤਾਂ ਇਸ਼ਨਾਨ ਕਰਦੀਆਂ ਨੇ, ਉੱਥੇ ਤੁਰੇ ਜਾ ਰਹੇ ਹੈ। ਜੋ ਉੱਥੋਂ ਦਾ ਮਾਹੌਲ ਹੈ, ਉੱਥੋਂ ਦੇ ਜੋ ਪੰਡਤ ਲੋਕ ਨੇ, ਉਹਨਾਂ ਨੇ ਗੜਬੀਆਂ ਦੇ ਵਿੱਚ ਦੁੱਧ ਰੱਖਿਆ ਹੁੰਦਾ ਹੈ। ਜਿਹੜੇ ਯਾਤਰੂ ਜਾਂਦੇ ਨੇ ਉਹਨਾਂ ਨੂੰ ਕਹਿੰਦੇ ਜੇ ਨਹੀਂ ਆ ਤੁਸੀਂ ਗੰਗਾ ਨੂੰ ਦੁੱਧ ਲਓ, ਗੰਗਾ ਨੂੰ ਛਕਾਓ। ਇਸੇ ਤਰ੍ਹਾਂ ਜਦੋਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੁਰੇ ਜਾਂਦੇ ਆ, ਨਾਲ ਸਾਰੇ ਸੇਵਾਦਾਰ ਹੈ। ਇੱਕ ਪੰਡਤ ਦੂਰੋਂ ਭੱਜ ਕੇ ਆਇਆ, ਬਾਬਾ ਜੀ ਨੂੰ ਕਹਿਣ ਲੱਗਾ, ਮਹਾਂਪੁਰਖੋ ਲਓ ਆ ਦੁੱਧ ਲਓ, ਗੰਗਾ ਨੂੰ ਛਕਾਓ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਚੋਜੀ ਮਾਲਕ ਉਹਨੂੰ ਸੋਝੀ ਪਾਉਣ ਵਾਸਤੇ ਬਾਬਾ ਜੀ ਨੇ ਗੜਵੀ ਫੜ ਲਈ, ਧਾਰ ਬੰਨ੍ਹ ਕੇ ਗੰਗਾ ਦੇ ਵਿੱਚ ਪਾਤੀ ਅਤੇ ਨਾਲ ਹੀ ਗੜਵੀ ਛੱਡ ਦਿੱਤੀ। ਜਦੋਂ ਗੜਵੀ ਛੱਡ ਦਿੱਤੀ ਤਾਂ ਪੰਡਤ ਬੜਾ ਘਬਰਾਇਆ, ਕਹਿਣ ਲੱਗਾ, ਮਹਾਰਾਜ ਤੁਸੀਂ ਮੇਰੀ ਗੜਵੀ ਵੀ ਛੱਡ ਦਿੱਤੀ ਹੈ ਗੰਗਾ ਦੇ ਵਿੱਚ, ਤੁਹਾਨੂੰ ਦੁੱਧ ਪਾਉਣ ਨੂੰ ਇਕੱਲਾ ਕਿਹਾ ਸੀ। ਬਾਬਾ ਜੀ ਕਹਿਣ ਲੱਗੇ, ਪੰਡਤ ਜੀ ਗੰਗਾ ਤਾਂ ਬਿਨਾਂ ਭਾਂਡਿਆਂ ਤੋਂ ਗੰਗਾ ਮਾਤਾ ਕਿਵੇਂ ਦੁੱਧ ਛਕੇਗੀ? ਕਿਵੇਂ ਜਲ ਤੁਸੀਂ ਜਦੋਂ ਸ਼ਰਾਧਾਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਸ਼ਰਾਧਾਂ ਦੇ ਵਿੱਚ ਬੁਲਾਉਂਦੇ ਨੇ, ਕਿਵੇਂ ਤੁਸੀਂ ਥਾਲ ਕੌਲੀਆਂ ਦੇ ਵਿੱਚ ਕਿੰਨੇ ਸਜਾ ਕੇ ਆਪ ਪ੍ਰਸ਼ਾਦਾ ਛਕਦੇ ਹੋ? ਸੋ ਇਸੇ ਤਰ੍ਹਾਂ ਸਾਡੇ ਘਰ ਦੀ ਮਰਜ਼ਾਦਾ, ਅਸੀਂ ਤਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਥਾਲਾਂ ਦੇ ਵਿੱਚ ਸਾਰੇ ਸਬਜ਼ੀਆਂ ਦਾਲਾਂ ਕੌਲੀਆਂ ਦੇ ਵਿੱਚ ਪਾ ਕੇ ਪੂਰਾ ਸ਼ਰਧਾ ਭਾਵਨਾ ਨਾਲ ਸਜਾ ਕੇ ਸਤਿਗੁਰਾਂ ਦੇ ਅੱਗੇ ਰੱਖਦੇ, ਇਸ ਤਰ੍ਹਾਂ ਭੋਗ ਲਵਾਉਣੇ ਆ। ਇਸ ਤਰ੍ਹਾਂ ਤੁਹਾਨੂੰ ਵੀ ਭੋਗ ਲਵਾਉਣਾ ਚਾਹੀਦਾ। ਪੰਡਤ ਘਬਰਾਇਆ ਹੋਇਆ, ਮਹਾਰਾਜ ਜੀ ਮੇਰੀ ਗੜਬੀ ਖੋਤੀ, ਗਰੀਬ ਬੰਦਾ, ਇੰਨੇ ਪੈਸੇ ਦੀ ਲਿਆਂਦੀ ਸੀ, ਬਾਬਾ ਜੀ ਚੋਰੀ ਕਰ ਰਹੇ ਆ। ਕਵਿਤਾ ਦੇ ਵਿੱਚ ਹੀ ਸਰਵਣ ਕਰੋ ਉਹਨਾਂ ਦੇ ਸਵਾਲ ਜਵਾਬ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਤੋਂ ਬਰੋਂ ਸਾਹਿਬ ਮਹਾਂਪੁਰਖ ਪਰਮ ਪੂਜਿਆ ਬਾਬਾ ਗੇਜਾ ਸਿੰਘ ਜੀ ਦੀ ਕਵਿਤਾ ਨੂੰ ਲਿਖੀ ਨੂੰ ਇਸ ਤਰ੍ਹਾਂ ਸਰਵਣ ਕਰੋ।
ਮਾਲਕ ਜੋ ਮੇਰੇ ਚੋਜੀ ਚੋਜ ਦਿਖਾਉਂਦੇ ਐ, ਗੰਗਾ ਦੇ ਤਾਈਂ ਕੈਸੇ ਭੋਗ ਲਵਾਉਂਦੇ ਐ। ਪੰਡਤ ਤੋਂ ਫੜ ਕੇ ਗੜਵੀ ਵਿੱਚ ਰੜਾਉਂਦੇ ਐ। ਬਾਬਾ ਜੀ ਪੰਡਤ ਤਾਈਂ ਕਹਿੰਦੇ ਸੁਣਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਦੇਖੀ ਜਾਂ ਗੜਵੀ ਰੋੜੀ ਪੰਡਤ ਘਬਰਾਇਆ ਹੈ, ਮੇਰੀ ਹੈ ਗੜਬੀ ਖੋਤੀ ਰੌਲਾ ਏ ਪਾਇਆ ਹੈ। ਗੰਗਾ ਦੇ ਵਿੱਚ ਕਾਤੋਂ ਰੜਾਇਆ ਹੈ, ਮੇਰਾ ਨੁਕਸਾਨ ਹੋ ਗਿਆ ਲੈਣਾ ਸੀ ਦਾਨ ਜੀ। ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ।
ਸੋਚੋ ਕੁਝ ਮਨ ਦੇ ਅੰਦਰ ਰੌਲਾ ਨਾ ਪਾਓ ਜੀ, ਆਪੇ ਤੁਸੀਂ ਕਿਹਾ ਪੰਡਤ ਜੀ ਭੋਗ ਲਵਾਓ ਜੀ। ਗੰਗਾ ਜੋ ਮਾਤਾ ਤਾਈਂ ਦੁੱਧ ਛਕਾਓ ਜੀ, ਗੜਵੀ ਫੜਾਈ ਸਾਨੂੰ ਕਿੱਥੋਂ ਤੈਂ ਆ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਜਿਤਨੇ ਵੀ ਗੰਗਾ ਤਾਈਂ ਭੋਗ ਲਵਾਉਂਦੇ ਐ, ਬਨ ਕੇ ਤੇ ਧਾਰ ਦੁੱਧ ਦੀ ਗੰਗਾ ਵਿੱਚ ਪਾਉਂਦੇ ਐ। ਗੜਵੀ ਗਲਾਸ ਕੌਲੀਆਂ ਵਿੱਚ ਨਾ ਰੜਾਉਂਦੇ ਐ। ਤੁਹਾਡੇ ਮੈਂ ਵੱਲ ਦੇਖ ਕੇ ਹੋ ਗਿਆ ਹੈਰਾਨ ਜੀ, ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ।
15 ਸਰਾਧ ਜਿਹੜੇ ਅਸੂ ਵਿੱਚ ਆਉਂਦੇ ਐ, ਜਜਮਾਨ ਲਿਆ ਕੇ ਤੁਹਾਨੂੰ ਨਿਆਉਂਦੇ ਛਕਾਉਂਦੇ ਐ। ਪੰਡਤ ਜੀ ਖੀਰਾਂ ਉਦੋਂ ਕਾਹਦੇ ਵਿੱਚ ਪਾਉਂਦੇ ਐ, ਰੱਖਦੇ ਤੁਹਾਡੇ ਅੱਗੇ ਥਾਲ ਸਜਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
15 ਸਰਾਧ ਜਿਹੜੇ ਅਸੂ ਵਿੱਚ ਆਉਂਦੇ ਐ, ਸਾਨੂੰ ਤਾਂ ਖੀਰਾਂ ਉਦੋਂ ਥਾਲਾਂ ਵਿੱਚ ਪਾਉਂਦੇ ਐ। ਪਿੱਤਰਾਂ ਦੇ ਤਾਈਂ ਉਦੋਂ ਭੋਗ ਲਵਾਉਂਦੇ ਐ, ਪਿੱਤਰਾਂ ਨਮਿਤ ਉਦੋਂ ਕਰਦੇ ਹੈ ਦਾਨ ਜੀ। ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ।
ਪੰਡਤ ਜੀ, ਗੰਗਾ ਦੇ ਨਾਲ ਤੁਹਾਡਾ ਕੀ ਪਿਆਰ ਨੀ, ਭੋਗ ਲਵਾਉਣ ਦੀ ਜਾਂ ਤਾਂ ਤੁਹਾਨੂੰ ਫਿਰ ਸਾਰ ਨੀ, ਤਾਂ ਹੀ ਹੁਣ ਤੱਕ ਤੁਹਾਂ ਤੋਂ ਗੰਗਾ ਹੋਈ ਜਾਰ ਨੀ। ਰਵਿਦਾਸ ਦੀ ਗੜਬੀ ਲੈ ਦਮੜੀ ਲੈ ਲਈ ਹੱਥ ਵਧਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਸਾਨੂੰ ਤਾਂ ਗੰਗਾ ਮਾਤਾ ਬਹੁਤ ਪਿਆਰੀ ਐ, ਸਾਰੀ ਤਾਂ ਅਮਰ ਅਸੀਂ ਇੱਥੇ ਗੁਜ਼ਾਰੀ ਐ, ਇਸ ਦੇ ਉੱਪਰ ਸਾਰੀ ਸਾਡੀ ਰੁਜ਼ਗਾਰੀ ਐ। ਗੰਗਾ ਦਾ ਦਿੱਤਾ ਸਾਰੇ ਪੰਡਤ ਹੈ ਖਾਣ ਜੀ, ਮੇਰੀ ਜੋ ਗੜਵੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਵੀ ਰੋੜੀ।
ਗੰਗਾ ਦੇ ਉੱਪਰ ਜੇਕਰ ਐਸਾ ਵਿਸ਼ਵਾਸ ਹੈ, ਇੰਨਾ ਫਿਰ ਕਿਉਂ ਪੰਡਤ ਜੀ ਹੋਏ ਉਦਾਸ ਹੈ? ਪਹੁੰਚ ਗਈ ਗੜਬੀ ਤੇਰੀ ਗੰਗਾ ਦੇ ਪਾਸ ਹੈ। ਕੀ ਹੈ ਹੁਣ ਲੈਣਾ ਪੰਡਤ ਜੀ ਵਾਪਸ ਮੰਗਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਪੰਡਤ ਹੈ ਫੇਰ ਬੋਲਦਾ ਮੂੰਹੋਂ ਗੱਲ ਕਹਿ ਕੇ ਤੇ, ਦਿਲੋਂ ਨਾਰਾਸਾ ਹੋ ਕੇ ਹੌਕਾ ਜਿਹਾ ਲੈ ਕੇ ਤੇ, ਜੋੜਿਆ ਮੈਂ ਪੈਸਾ ਪੈਸਾ ਗੰਗਾ ਤੇ ਰਹਿ ਕੇ ਤੇ, ਐਨਾ ਤਾਂ ਝੱਲਣਾ ਔਖਾ ਮੈਨੂੰ ਨੁਕਸਾਨ ਜੀ, ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ।
ਬਾਬਾ ਜੀ ਤੱਕਣ ਲੱਗੇ ਨਾਲ ਪਿਆਰ ਦੇ, ਮਿਹਰ ਦੇ ਨਾਲ ਤੱਕਿਆ ਵੱਲ ਸਰਦਾਰ ਦੇ। ਪੰਡਤ ਨੂੰ ਚੜਿਆ ਗੁੱਸਾ ਸਾਰਾ ਉਤਾਰ ਦੇ। ਗੁਰਦਿਆਲ ਸਿੰਘ ਟੇਕੇ ਮੱਥਾ ਸੀਸ ਝੁਕਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਪੰਡਤ ਜੀ ਫੇਰ ਬੋਲਦਾ ਗੁੱਸਾ ਨਾ ਕੋਈ ਐ, ਮੇਰੀ ਉਹ ਗੜਵੀ ਤੁਸੀਂ ਗੰਗਾ ਵਿੱਚ ਖੋਈ ਐ, ਇਹੋ ਜੀ ਮੇਰੇ ਨਾਲ ਕਿਤੇ ਨਾ ਹੋਈ ਐ, ਤੁਹਾਡੇ ਮੈਂ ਵੱਲ ਤੱਕ ਕੇ ਹੋ ਗਿਆ ਹੈਰਾਨ ਜੀ, ਮੇਰੀ ਜੋ ਗੜਵੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਵੀ ਰੋੜੀ।
ਆਇਆ ਨਾ ਉੱਤੇ ਤੈਨੂੰ ਇਤਬਾਰ ਜੀ। ਕਿੰਨੇ ਦੀ ਗੜਵੀ ਪੰਡਤਾ ਪੁੱਛੇ ਸਰਦਾਰ ਜੀ, ਇੱਕ ਦੀਆਂ ਗੜਵੀਆਂ ਤੈਨੂੰ ਦੇਈਏ ਅਸੀਂ ਚਾਰ ਜੀ। ਹੁਣੇ ਬਾਜ਼ਾਰ ਦੇ ਵਿੱਚੋਂ ਦੇਈਏ ਲਿਆ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਪੰਡਤ ਨੇ ਬੋਲ ਜਵਾਨੋ ਇਹ ਸੁਣਾਇਆ ਜੀ, ਪਿੱਤਲ ਦੀ ਗੜਬੀ ਮਹਿੰਗੀ ਅੱਜੇ ਲੈ ਆਇਆ ਜੀ। ਪੰਜਾਂ ਦੀ ਗੜਬੀ ਮੇਰੀ ਦੁੱਧ ਵੀ ਵਿੱਚ ਪਾਇਆ ਜੀ। ਪੰਜਾਂ ਤੋਂ ਉੱਤੇ ਮੇਰਾ ਹੋ ਗਿਆ ਨੁਕਸਾਨ ਜੀ। ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ।
ਬਾਬਾ ਜੀ ਦੇ ਇਸ਼ਾਰੇ ਤਾਈਂ ਸਮਝਿਆ ਸਰਦਾਰ ਜੀ, 10-10 ਦੇ ਨੋਟ ਕੱਢ ਕੇ ਦੇ ਤੇ ਤਿੰਨ ਚਾਰ ਜੀ। ਦਿੱਤੇ ਵੀ ਨਗਦ ਰੁਪਈਏ ਨਾਹੀ ਉਧਾਰ ਜੀ। ਇੱਕ ਦੀਆਂ ਕਈ ਗੜਬੀਆਂ ਲੈ ਲੈ ਤੂੰ ਜਾ ਕੇ ਤੇ ਚਾਹੀਦਾ ਭੋਗ ਲਵਾਉਣਾ ਭਾਂਡਿਆਂ ਵਿੱਚ ਪਾ ਕੇ ਤੇ ਚਾਹੀਦਾ ਭੋਗ ਲਵਾਉਣਾ।
ਹੋ ਗਏ ਹੈ ਖੁਸ਼ ਪੰਡਤ ਜੀ ਮਾਇਆ ਨੂੰ ਲੈ ਕੇ ਤੇ, ਬਾਬਾ ਜੀ ਨੂੰ ਟੇਕਿਆ ਮੱਥਾ ਚਰਨਾਂ ਤੇ ਢਹਿ ਕੇ ਤੇ। ਦਿੰਦਾ ਅਸੀਸਾਂ ਪੰਡਤ ਮੂੰਹੋਂ ਇਹ ਕਹਿ ਕੇ ਤੇ, ਤੁਸੀਆਂ ਤਾਂ ਦੁਨੀਆ ਤਾਰਨ ਆਏ ਭਗਵਾਨ ਜੀ। ਹੋ ਗਏ ਹੈ ਖੁਸ਼ ਪੰਡਤ ਜੀ ਲੈ ਕੇ ਤੇ ਦਾਨ ਜੀ, ਪੰਡਤ ਨੂੰ ਚੜੀਆਂ ਖੁਸ਼ੀਆਂ।